ਸਾਥ। ਸਾ ਸੇਵਾ ਲਾਵੇ ਜਿਹ ਆਪੈ, ਨਾਨਕ ਤਾ ਕੋ ਦੁਖ ਨਾ ਵਿਆਪੀ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ, ਮਨ ਉਠੇ ਸੁਖ ਹੋਇ। ਨਾਨਕ ਸਭ ਮਹਿ ਰਵ ਰਹਿਆ, ਥਾਨ ਥਨੰਤਰ ਸੋਏ। ਪੌੜੀ। ਹੀਰੋ ਘਟ ਘਟ ਸਗਲ ਕੈ, ਪੂਰ ਰਹੇ ਭਗਵਾਨ। ਹੋਵਤ ਆਏ ਸਦ ਸਦੀਵ, ਦੁਖ ਭੰਜਨ ਗੁਰ ਗਿਆਨ। ਹਉ ਛੁਟਕੇ ਹੋਏ ਆਨੰਦ ਤੇ, ਹਉ ਨਾਹੀ ਤਹਿ ਆਪ। ਹਤੇ ਦੁਖ ਜਨਮਹਿ ਮਰਨ ਸੰਸੰਗ ਪ੍ਰਤਾਪ। ਤਹਿ ਮਨ ਨਾਮ ਦ੍ਰਿੜ ਦਇਆਲਾ, ਸੰਤੇ ਸੰਗ ਹੋਤ ਕਿਰਪਾਲਾ। ਉਰੇ ਕਛੂ ਨ ਕਿਨਹੂ ਕੀਆ।